ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਿੰਘ ਸਭਾ ਸਾਹਿਬ ਘੱਗੇ, ਜਿੱਥੇ ਜਥੇਦਾਰ ਅਵਤਾਰ ਸਿੰਘ ਜੀ ਅ, ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੇ ਭੋਗ ਦੀਆਂ ਰਸਮਾਂ ਇੱਥੇ ਅੰਤਮ ਅਰਦਾਸ ਅ, ਹੋਣੀ ਅੱਜ ਇੱਥੇ। ਉਹਨਾਂ ਦੇ ਸੁਪੁੱਤਰ ਜਥੇਦਾਰ ਬਾਬਾ ਸੁਖਵਿੰਦਰ ਸਿੰਘ ਜੀ ਇੱਥੇ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ। ਪੰਥ ਦੀਆਂ ਅ, ਕਈ ਮਹਾਨ ਸ਼ਖਸੀਅਤਾਂ ਅੱਜ ਇੱਥੇ ਅ, ਭੋਗ ਦੇ ਉੱਤੇ ਹਾਜ਼ਰੀ ਲਗਵਾਉਣ ਲਈ, ਕਥਾ ਕਰਨ ਲਈ, ਅਲੱਗ-ਅਲੱਗ ਸੇਵਾਵਾਂ ਸੇਵਾਵਾਂ ਨਿਭਾਉਣ ਲਈ ਪਹੁੰਚੀਆਂ ਹੋਈਆਂ ਨੇ।
ਜੈ ਕਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਜੈ ਕਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਤਿਤ ਘਰ ਗਾਵੋ ਸੋਹਿਲਾ, ਸਿਵਰਿਓ ਸਿਰਜਣਹਾਰੋ। ਤਿਤ ਘਰ ਗਾਵੋ ਸੋਹਿਲਾ, ਸਿਵਰਿਓ ਸਿਰਜਣਹਾਰੋ। ਹਉ ਵਾਰੀ ਜਿਤ ਸੋਹਿਲੇ, ਹਉ ਵਾਰੀ ਜਿਤ ਸੋਹਿਲੇ, ਸਦਾ ਸੁਖ ਹੋਏ, ਸਦਾ ਸੁਖ ਹੋਏ, ਸਦਾ ਸੁਖ ਹੋਏ, ਸਦਾ ਸੁਖ ਹੋਏ। ਤੁਮ ਗਾਵੋ, ਤੁਮ ਗਾਵੋ, ਮੇਰੇ ਨਿਰਭਉ ਕਾ ਸੋਹਿਲਾ। ਤੁਮ ਗਾਵੋ।
ਅੱਜ ਆਪਾਂ ਸਾਰੇ, ਸਾਡੇ ਸਾਰਿਆਂ ਦੇ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ ਹਾਂ, ਜੋ ਕਿ ਸਰਦਾਰ ਸੁਖਵਿੰਦਰ ਸਿੰਘ ਜੀ ਦੇ ਪਿਤਾ ਜੀ ਸੀ। ਬਾਬਾ ਸੁਖਵਿੰਦਰ ਸਿੰਘ ਜੀ ਦੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਕਿਉਂਕਿ ਪੰਥ ਤੇ ਕੌਮ ਦੀ ਪ੍ਰਵਾਨਿਤ ਸ਼ਖਸੀਅਤ, ਸਾਡੇ ਇਲਾਕੇ ਦੀਆਂ ਧਾਰਮਿਕ ਸ਼ਖਸੀਅਤਾਂ ਦੇ ਵਿੱਚੋਂ ਪ੍ਰਮੁੱਖ ਸ਼ਖਸੀਅਤਾਂ ਦੇ ਵਿੱਚੋਂ ਇੱਕ ਨੇ। ਬੜੀ ਅਕਾਲ ਪੁਰਖ ਦੀ ਉਹਨਾਂ ਤੇ ਮਿਹਰ ਹੈ। ਜਿਸ ਸਥਾਨ ਤੇ ਅੱਜ ਬਾਪੂ ਜੀ ਦੀ ਅੰਤਮ ਅਰਦਾਸ ਹੋ ਰਹੀ ਹੈ, ਇੱਥੋਂ ਦੇ ਉਹ ਮੁੱਖ ਸੇਵਾਦਾਰ ਵੀ ਨੇ। ਬਚਪਨ ਤੋਂ ਹੀ ਧਾਰਮਿਕ ਬਿਰਤੀ ਹੋਣ ਕਰਕੇ ਗੁਰੂ ਸ਼ਬਦ ਨਾਲ ਜੁੜੇ, ਬਾਣੀ ਤੇ ਬਾਣੇ ਦੇ ਧਾਰਨੀ ਬਣੇ। ਇਹ ਮਿਹਰ ਵੀ ਘੱਟ ਉਮਰੀ ਕਿਸੇ ਵਿਰਲੇ ਤੇ ਹੁੰਦੀ ਹੈ। ਧਰਮ ਪ੍ਰਚਾਰ ਵਿੱਚ ਜੁਟੇ, ਬਹੁਤ ਬੱਚਿਆਂ ਨੂੰ, ਭੁਝੰਗੀਆਂ ਨੂੰ ਗੁਰੂ ਨਾਲ ਜੋੜਿਆ।
ਆਓ ਸਾਧ ਸੰਗਤ, ਮੈਂ ਅਖੀਰ ਦੇ ਵਿੱਚ ਬੇਨਤੀ ਕਰਾਂਗਾ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਜੋ ਸਿਮਰ ਸਿੰਘ ਮਾਨ ਦੇ ਦਲ ਦੇ ਆਗੂ ਹਨ, ਉਹ ਆਈ ਸੰਗਤ ਦਾ ਅਤੇ ਆਗੂ ਸਾਹਿਬਾਨਾਂ ਦਾ ਧੰਨਵਾਦ ਕਰਨਗੇ। ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ।
ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਅੱਜ ਬਾਬਾ ਅਵਤਾਰ ਸਿੰਘ ਜੀ ਦੇ ਅਰਦਾਸ ਸਮਾਗਮ 'ਚ ਸ਼ਾਮਲ ਹੋਏ ਸਮੂਹ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਪੰਥਕ ਸ਼ਖਸੀਅਤ ਇਸ ਦੁਨੀਆ 'ਚੋਂ ਜਾਂਦੀ ਹੈ ਤਾਂ ਅਸੀਂ ਅਕਸਰ ਇਹ ਗੱਲ ਆਪਸ ਵਿੱਚ ਵਿਚਾਰਦੇ ਹਾਂ ਕਿ ਇਹ ਪੰਥਕ ਪਰਿਵਾਰ ਹੈ। ਇਹਦੇ ਵਿੱਚ ਕੁਝ ਤਾਂ ਅਸੀਂ ਵੈਸੇ ਹੀ ਕਹਿ ਦਿੰਦੇ ਹਾਂ ਸਰੂਪ ਦੇਖ ਕੇ, ਤੇ ਕੁਝ ਅਸੀਂ ਇਹ ਜਾਣਦੇ ਹਾਂ ਦਿਲੋਂ ਕਿ ਇਹਨਾਂ ਨੇ ਉਹਨਾਂ ਪੰਥਕ ਰਵਾਇਤਾਂ ਤੇ ਪਹਿਰਾ ਦਿੱਤਾ ਹੈ ਜਿਹੜੀਆਂ ਪੰਥਕ ਰਵਾਇਤਾਂ ਗੁਰੂ ਸਾਹਿਬ ਸਾਡੇ ਲਈ ਉਲੀਕ ਕੇ ਗਏ। ਸੋ ਇਹ ਪਰਿਵਾਰ, ਮੇਰਾ ਸੰਬੰਧ ਬਾਬਾ ਸੁਖਵਿੰਦਰ ਸਿੰਘ ਜੀ ਦੇ ਨਾਲ ਪਿਛਲੇ ਚਾਰ ਪੰਜ ਸਾਲ ਤੋਂ ਨੇੜੇ ਤੋਂ ਹੋ ਕੇ ਹੈ, ਤਾਂ ਮੈਂ ਦੇਖਿਆ ਕਿ ਇਹ ਉਹਨਾਂ ਪੰਥਕ ਰਵਾਇਤਾਂ ਨੂੰ ਅਮਲੀ ਤੌਰ ਤੇ ਆਪਣੀ ਜੀਵਨ ਦੇ ਰਾਹੀਂ ਜੀ ਰਹੇ, ਜੋ ਗੁਰੂ ਸਾਹਿਬ ਜੀ ਦੀ ਸਾਨੂੰ ਉਪਦੇਸ਼ ਹੈ। ਮੈਂ ਕੇਵਲ ਤਿੰਨ ਗੱਲਾਂ ਆਪ ਜੀ ਨਾਲ ਕਰਨਾ ਚਾਹੁੰਦਾ। ਇੱਕ ਤਾਂ ਇਹ ਕਿ ਜੋ ਮੈਂ ਪਰਿਵਾਰ ਬਾਰੇ ਕਿਹਾ, ਜਿਹੜੀ ਠੰਡਕ ਮੈਂ ਕਦੇ ਵੀ ਕਿਸੇ ਸਮਾਗਮ ਦੇ ਵਿੱਚ ਇਹ ਲਫ਼ਜ਼ ਨਹੀਂ ਵਰਤਿਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕੋਲ ਬੈਠਦਾ ਰਿਹਾ, ਭਾਈ ਅਮਰੀਕ ਸਿੰਘ ਜੀ ਦੀ ਅਗਵਾਈ 'ਚ ਚੱਲਿਆ, ਹਰਮਿੰਦਰ ਸਿੰਘ ਸੰਧੂ ਦੀ ਤੇ ਸੁਬੇਗ ਸਿੰਘ, ਇਹਨਾਂ ਸਾਰਿਆਂ ਨਾਲ ਉਸ ਸਮੇਂ ਮੇਰੀਆਂ ਲੰਮੀਆਂ ਮੁਲਾਕਾਤਾਂ ਹੋਈਆਂ ਨੇ। ਉਹਨਾਂ ਤੋਂ ਇੱਕ ਠੰਡਕ ਮਿਲਦੀ ਸੀ। ਉਹ ਜਿਹੀ ਠੰਡਕ ਮੈਂ ਭਾਈ ਸੁਖਵਿੰਦਰ ਸਿੰਘ ਜੀ ਕੋਲ ਗੱਲਬਾਤ ਕਰਨ ਵਕਤ ਮਹਿਸੂਸ ਕੀਤੀ।
ਇਹ ਠੰਡਕ ਕਿਰਦਾਰ ਦੀ ਹੈ। ਤੇ ਮੈਂ ਅਰਦਾਸ ਕਰਾਂਗਾ ਸੱਚੇ ਪਾਤਸ਼ਾਹ ਦੇ ਅੱਗੇ ਕਿ ਭਾਈ ਸੁਖਵਿੰਦਰ ਸਿੰਘ ਜਿਹੜੇ ਬਹੁਤ ਛੋਟੇ ਨੇ ਉਮਰ ਦੇ ਵਿੱਚ, ਸੱਚੇ ਪਾਤਸ਼ਾਹ ਇਹਨਾਂ ਨੂੰ ਇਸ ਕਿਰਦਾਰ ਦੇ ਵਿੱਚ ਗੁਰੂ ਦੇ ਸਿੱਖ ਹੋਣ ਦੇ ਨਾਤੇ ਪੰਥ ਦੀ ਸੇਵਾ ਕਰਨ ਦਾ ਹੋਰ ਵੀ ਬਲ, ਉਦਮ ਤੇ ਸਮਝ ਬਖਸ਼ਣ। ਦੂਸਰੀ ਗੱਲ ਇਹ ਹੈ ਕਿ ਅੱਜ ਪੰਥ ਬਹੁਤ ਵੱਡੇ ਸੰਕਟ ਵਿੱਚੋਂ ਨਿਕਲ ਰਿਹਾ ਹੈ। ਇੱਥੇ ਵੱਡੀ ਵਿਆਖਿਆ ਤਾਂ ਨਹੀਂ ਕੀਤੀ ਜਾ ਸਕਦੀ, ਪਰ ਇੱਕ ਗੱਲ ਮੈਂ ਆਪ ਜੀ ਨਾਲ ਸਾਂਝੀ ਕਰਾਂਗਾ ਕਿ ਜੇ ਪੰਥ ਦਾ ਦਿਲ ਇਕੱਠੇ ਹੋਣ ਨੂੰ ਕਰਦਾ ਹੈ ਤਾਂ ਉਹਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਲਾਈਨ ਦੇ ਉੱਤੇ ਚੱਲਣਾ ਪਊਗਾ। ਇਸ ਤੋਂ ਇਲਾਵਾ
ਤੇਰੇ ਆਕਾ।
ਜਿਹੜੇ ਸਮਾਗਮ ਦੇ ਵਿੱਚ, ਚਾਹੇ ਉਹ ਪੋਲੀਟੀਕਲ ਸਮਾਗਮ ਹੋਵੇ, ਧਾਰਮਿਕ ਸਮਾਗਮ ਹੋਵੇ, ਆ ਪਿਛਲੇ ਪੰਜਾਹ ਸਾਲ ਦੀ ਗਾਥਾ ਸਾਡੇ ਸਾਰਿਆਂ ਦੇ ਸਾਹਮਣੇ ਹੈ। ਜਿਸ ਸਮਾਗਮ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਨਹੀਂ ਲੱਗਦੀ, ਗੱਲ ਨਹੀਂ ਹੁੰਦੀ, ਤਾਂ ਸੋਚ ਲਿਓ ਉਹ ਧੜਾ ਜਿਹੜਾ ਹੈ ਉਹ ਪੰਥਕ ਨਹੀਂ ਹੈ, ਕੋਈ ਵੀ ਹੋਵੇ। ਤੀਜੀ ਗੱਲ ਮੈਂ ਆਪ ਜੀ ਨਾਲ ਇਹ ਕਰਨੀ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਂ ਚੱਲ ਰਿਹਾ ਹੈ, ਸਾਰੇ ਮਨਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਾਲੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਆਹ ਦਿਨ, ਇਹ ਮਹਾਨ ਦਿਨ ਅਸੀਂ ਉਸ ਧਰਤੀ ਤੇ ਮਨਾਵਾਂਗੇ ਜਿੱਥੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਹਕੂਮਤ ਨੂੰ ਇੱਕ ਜਿੱਤ ਦੀ ਚਿੱਠੀ ਲਿਖੀ, ਜਫਰਨਾਮਾ। ਅਸੀਂ ਦੀਨਾ ਸਾਹਿਬ ਤੋਂ ਇਹ ਸਮਾਗਮ ਜਿਹੜਾ ਹੈ ਮਨਾਵਾਂਗੇ ਸਾਢੇ ਤਿੰਨ ਸੌ ਸਾਲਾ ਤੇਈ ਨਵੰਬਰ ਨੂੰ। ਸਿਰਫ ਇੱਕ ਗੱਲ ਹੀ ਮੈਨੂੰ ਲੱਗਦਾ ਹੈ ਬਾਕੀ ਸਮਾਗਮਾਂ ਨਾਲੋਂ ਇਸ ਸਮਾਗਮ ਦੀ ਅੱਡਰੀ ਤੇ ਲੋੜੀਂਦੀ ਹੋਏਗੀ, ਉਹ ਇਹ ਹੈ ਕਿ ਅਸੀਂ ਅਠੱਤਰ ਤੋਂ ਲੈ ਕੇ ਜਦੋਂ ਨਿਰੰਕਾਰੀਆਂ ਤੋਂ ਸਿੱਖ ਮਰਵਾਏ ਤੇ ਕੌਣ ਇੱਥੋਂ ਦਾ ਬਾਦਸ਼ਾਹ ਸੀ ਇਹ ਤੁਸੀਂ ਸਾਰੇ ਜਾਣਦੇ ਹੋ। ਅਠੱਤਰ ਤੋਂ ਲੈ ਕਰਕੇ ਅੱਜ ਪੱਚੀ ਤੱਕ ਅਠਤਾਲੀ ਸਾਲ 'ਚ ਹਕੂਮਤਾਂ ਨੇ, ਅੱਡ ਅੱਡ ਹਕੂਮਤਾਂ ਨੇ ਜੋ ਸਾਡੇ ਨਾਲ ਜ਼ੁਲਮ ਕੀਤਾ, ਉਹ ਇੱਕ ਦਸਤਾਵੇਜ਼ ਤਿਆਰ ਕੀਤਾ ਹੈ। ਅਸੀਂ ਤੇਈ ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਸਿੱਖਿਆ ਲੈ ਕੇ ਜ਼ੁਲਮ ਦੇ ਖਿਲਾਫ ਹਾਕਮ ਦੇ ਅੱਗੇ ਡਟ ਕੇ ਬੋਲਣ ਵਾਲੀ ਆਪਣੀ ਜਿਹੜੀ ਪਿਰਤ ਹੈ ਸੱਚੇ ਪਾਤਸ਼ਾਹ ਨੇ ਦਿੱਤੀ ਹੈ ਸਾਨੂੰ, ਅਸੀਂ ਉਹਦੇ ਮੁਤਾਬਕ ਉਹ ਇੱਕ ਪੁਲੰਦਾ ਉੱਥੇ ਸਟੇਜ ਤੇ ਰੱਖਾਂਗੇ। ਚੌਵੀ ਤਰੀਕ ਨੂੰ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਸ ਮੁਲਕ ਦੀ ਸਦਰ ਰਾਸ਼ਟਰਪਤੀ ਨੂੰ ਉਹ ਸਾਰਾ ਪਲੰਦਾ ਦੇ ਕੇ ਆਵਾਂਗੇ। ਨਾਲ ਹੀ ਯੂਐਨਓ ਦਾ ਦਫ਼ਤਰ ਹੈ ਦਿੱਲੀ ਦੇ ਵਿੱਚ, ਉੱਥੇ ਵੀ ਦੇ ਕੇ ਆਵਾਂਗੇ ਤੇ ਸਾਰੀ ਦੁਨੀਆ ਦੀਆਂ ਐਮਬੈਸੀਆਂ 'ਚ ਭੇਜਾਂਗੇ ਕਿ ਪਿਛਲੇ ਅਠਤਾਲੀ ਸਾਲ 'ਚ ਇਹਨਾਂ ਹਾਕਮਾਂ ਨੇ, ਚਾਹੇ ਉਹ ਸਟੇਟ ਤੇ ਰਾਜ ਕਰਦੇ ਹੋਣ, ਚਾਹੇ ਸੈਂਟਰ ਤੇ ਰਾਜ ਕਰਦੇ ਹੋਣ, ਉਹਨਾਂ ਨੇ ਸਿੱਖਾਂ ਨਾਲ ਕੀ ਕੀਤਾ, ਉਹਦੇ ਵਿਦ ਪ੍ਰੂਫ ਅਸੀਂ ਡਾਕੂਮੈਂਟ, ਦਸਤਾਵੇਜ਼ ਜਿਹੜੇ ਨੇ ਉਹ ਤਿਆਰ ਕਰਕੇ ਅਸੀਂ ਸੰਗਤਾਂ ਦੇ ਸਾਹਮਣੇ ਰੱਖਾਂਗੇ। ਸੋ ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਦਾ ਕਿ ਜਿਵੇਂ ਸੰਗਤ ਨੇ ਅਰਦਾਸ ਕੀਤੀ ਹੈ, ਸੱਚੇ ਪਾਤਸ਼ਾਹ ਬਾਬਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ ਤੇ ਪਿੱਛੇ ਭਾਣੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਖਸ਼ ਬਖਸ਼ਿਓ। ਭਾਣੇ ਦੇ ਨਾਲ ਨਾਲ ਮੇਰੀ ਅਰਦਾਸ ਹੈ ਕਿ ਬਾਬਾ ਸੁਖਵਿੰਦਰ ਸਿੰਘ ਜੀ ਸਿੱਖੀ ਦੀ ਅਮਲੀ ਸੇਵਾ, ਪ੍ਰੈਕਟੀਕਲ ਸੇਵਾ ਉਹ ਜਾਰੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਸਾਧ ਸੰਗਤ।